ਬਈ ਹਜੇ ਤੱਕ ਆਪਾਂ ਨੂੰ ਆਹੀ ਖਬਰ ਸੀ ਵੀ ਸਰਕਾਰ ਨੇ ਸਿੱਖਾਂ ਦਾ 10 ਲੱਖ ਬੰਦਾ ਮਾਰਨਾ। ਤੇ ਬਈ ਆਪਾਂ ਇਹਦੇ ਵਿੱਚ ਉਲਝੇ ਫਿਰਦੇ ਹਾਂ ਵੀ ਸਰਕਾਰ ਨੇ ਇੰਨਾ ਸਿੱਖ ਮਾਰਨਾ, ਤੇ ਕਿਸੇ ਨੂੰ ਆਹ ਹੀ ਨਹੀਂ ਪਤਾ ਵੀ ਅੰਮ੍ਰਿਤਪਾਲ ਮਹਿਰੋਂ ਵੀ ਕਿੱਥੇ ਫੜਿਆ ਹੋਇਆ ਪੁਲਿਸ ਨੇ, ਸਰਕਾਰ ਨੇ ਤੇ ਰੱਖਿਆ ਕਿੱਥੇ ਆ, ਉਹ ਆਪਾਂ ਨੂੰ ਆਹ ਹੀ ਨਹੀਂ ਪਤਾ। ਤੇ ਮੰਨ ਲਓ ਜੇ ਕੱਲ੍ਹ ਨੂੰ ਹੁਣ ਪੁਲਿਸ ਇੱਕ ਇੱਕ ਸ਼ਹਿਰ ਵਿੱਚੋਂ ਜੇ 1000 ਬੰਦਾ ਵੀ ਫੜਦੀ ਆ, ਤਾਂ ਮੰਨ ਲਓ ਵੀ Punjab ਦੇ ਜੇ MLA ਦੀਆਂ ਵੋਟਾਂ ਵੀ ਪੈਂਦੀਆਂ ਤਾਂ ਉਹਦੇ ਵਿੱਚ 117 ਸੀਟਾਂ ਹੁੰਦੀਆਂ। 117 ਸੀਟਾਂ ਦੇ ਹਿਸਾਬ 'ਤੇ ਲਾ ਲਓ ਵੀ ਲੱਖ ਤੋਂ ਉੱਪਰ ਬੰਦਾ ਬਣਦਾ ਜੇ ਇੱਕ ਸ਼ਹਿਰ ਦਾ 1000 ਬੰਦਾ ਵੀ ਲਾਈਏ। ਜੇ ਹੁਣ ਸਰਕਾਰ ਨੇ 1000 ਬੰਦਾ ਇੱਕ ਸ਼ਹਿਰ 'ਚੋਂ ਵੀ ਚੱਕਿਆ ਤਾਂ ਲੱਖ ਤੋਂ 1.25 ਲੱਖ ਤੱਕ ਬੰਦਾ ਬਣੂਗਾ ਆਪਣੇ ਇੱਥੋਂ Punjab ਦਾ। ਮੰਨ ਲਓ ਜੇ ਇੰਨਾ ਬੰਦਾ, ਜੇ ਸਿੱਖ ਬੰਦਾ ਇੰਨਾ ਚੱਕ ਲਿਆ ਸਰਕਾਰ ਨੇ, ਤਾਂ ਆਪਣਾ ਕੀ ਬਣੂ, ਕੀ ਬਣੂਗਾ ਹੁਣ? ਕਿਉਂਕਿ ਹਰੇਕ ਬੰਦਾ ਹੁਣ ਬਹੁਤੇ ਇਹ ਹੀ ਆ ਵੀ ਕਹਿ ਜਾਂਦੇ ਵੀ ਅਸੀਂ ਹਿੰਦੂ ਆ ਜਾਂ ਉਹ ਆ, ਅਜੇ ਸਿੱਖਾਂ ਦਾ ਸਾਥ ਦੇਣ ਨੂੰ ਤਿਆਰ ਨਹੀਂ। ਬਥੇਰੇ ਇਹ ਜਿਹੇ ਬੰਦੇ ਵੀ ਹੈਗੇ ਆ। ਤੇ ਕਈ ਹੈਗੇ ਆ ਇਹ ਜਿਹੇ, ਚਲੋ ਮੰਨਦੇ ਆ ਵੀ ਸਿੱਖਾਂ ਦਾ ਸਾਥ ਦੇਣ ਨੂੰ ਵੀ ਤਿਆਰ ਆ, ਪਰ ਮੂਹਰੇ ਨਹੀਂ ਆਉਣ ਨੂੰ ਤਿਆਰ ਅਗਲੇ ਉਹ। ਇਸ ਲਈ ਬੇਨਤੀ ਹੈ ਵੀ ਸਾਰਿਆਂ ਨੂੰ ਵੀਡੀਓ ਅੱਗੇ ਤੋਂ ਅੱਗੇ ਤੋਂ ਅੱਗੇ ਪਹੁੰਚਾਓ ਵੀ ਸਿੱਖਾਂ ਨੂੰ ਇਕਜੁੱਟ ਹੋਣ ਦੀ ਲੋੜ ਆ ਹੁਣ ਇਸ ਟਾਈਮ 'ਤੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹੁਣ ਇਸ ਟਾਈਮ 'ਤੇ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣ ਆਪਾਂ ਜਾਣਦੇ ਹਾਂ ਵੀ ਡਿਬਰੂਗੜ੍ਹ ਜੇਲ੍ਹ 'ਚ ਆ, ਵੀ ਉਹਨਾਂ ਨੂੰ ਬਾਹਰ ਕਢਾਉਣ ਲਈ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਕਿਉਂਕਿ ਆਪਣੇ ਬਥੇਰੇ ਇਹ ਜਿਹੇ ਲੋਕ ਆ ਵੀ ਇੱਕ ਦੂਜੇ ਦੀਆਂ ਨਹੀਂ ਸੁਣਦੇ ਆ, ਵੀ ਆਪਦਾ ਸੋਚ ਲੈਂਦੇ ਵੀ ਇਹ ਦੂਸਰੇ ਗਲਤ ਆ ਜਾਂ ਆਪਾਂ ਸਹੀ ਆ ਜਾਂ ਕੁਛ ਵੀ ਉਹ ਆ, ਵੀ ਆਪਣਾ ਇੱਕ ਮੋਢੀ ਹੋਣਾ ਚਾਹੀਦਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹੁਣ ਜੇ ਆਪਾਂ ਬਾਹਰ ਕਢਾ ਲਈਏ, ਕਿਉਂਕਿ ਬਹੁਤ ਜ਼ਿਆਦਾ ਯੂਥ ਉਹਨਾਂ ਦੇ ਨਾਲ ਆ ਹੁਣ ਆਪਣਾ, ਵੀ ਆਪਾਂ ਆਪਦੀਆਂ ਨਹੀਂ ਸੁਣਨੀਆਂ। ਜੇ ਆਪਣਾ ਕੋਈ ਇੱਕ ਮੋਟੀਵੇਸ਼ਨ ਹੋਵੇ ਨਾ, ਵੀ ਇੱਕ ਕੋਈ ਬੰਦਾ ਹੋਵੇ ਸੇਧ ਦੇਣ ਵਾਲਾ, ਤਾਂ ਸਾਰੇ ਇੱਕ ਲਹਿ ਵਿੱਚ ਜਾਣਗੇ ਤੇ ਆਪਾਂ ਨੂੰ ਉਹ ਬੰਦਾ ਚਾਹੀਦਾ। ਆਪਾਂ ਹੁਣ ਇੱਕ ਦੂਜੇ ਦੀ ਗੱਲ 'ਤੇ ਗੌਰ ਨਹੀਂ ਕਰਦੇ, ਨਾ ਆਪਾਂ ਇੱਕ ਦੂਜੇ ਦੀ ਸੁਣਨੀ ਹੈ। ਆਪਾਂ ਨੂੰ ਕੋਈ ਬੰਦਾ ਚਾਹੀਦਾ ਵੀ ਆਪਾਂ ਨੂੰ ਕੋਈ ਲਹਿ ਦੇਣ ਵਾਲਾ।
ਅਤੇ ਮੇਰੇ ਹਿਸਾਬ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਇਲਾਵਾ ਕੋਈ ਹੋਰ ਸ਼ਾਇਦ ਹੀ ਹੋਵੇ ਵੀ ਇਸ ਟਾਈਮ 'ਤੇ ਵੀ ਅੱਧੇ ਚੱਲ ਤੇ ਪਰ ਆਪਾਂ ਕਹਿ ਨਹੀਂ ਸਕਦੇ ਵੀ ਹੋ ਵੀ ਸਕਦਾ ਕੋਈ। ਇਸ ਟਾਈਮ 'ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਮੈਨੂੰ ਲੱਗਦਾ ਵੀ ਇਹ ਹੋ ਸਕਦੇ ਆ, ਕਿਉਂਕਿ ਬਹੁਤ ਜ਼ਿਆਦਾ ਯੂਥ ਉਹਨਾਂ ਨਾਲ ਜੁੜਿਆ ਹੋਇਆ ਇਸ ਟਾਈਮ 'ਤੇ।